ਅਕਾਲ ਜੀ ਸਾਰੇ ਭਰਾਵਾਂ ਨੂੰ ਜੋ ਆਪਣੀ ਵੀਡੀਓ ਦੇਖ ਰਹੇ ਹੈਗੇ। ਅੱਜ ਆਪਾਂ 50 HP ਦੀ ਰੇਂਜ 'ਚ 6 ਟਰੈਕਟਰਾਂ ਦਾ ਕੰਪੇਅਰ ਕਰਾਂਗੇ ਤੇ ਜਿਹੜਾ ਇਹ ਕੰਪੇਅਰ ਹੈ, ਕੋਈ ਆਪਾਂ ਕੰਪਨੀ ਦੇ ਫੀਚਰਸ ਦੱਸੇ ਫੀਚਰਸ ਵੱਲੋਂ ਜਾਂ ਦੱਸੀ ਪਾਵਰ ਵੱਲੋਂ, ਪਰਫਾਰਮੈਂਸ ਵੱਲੋਂ ਨਹੀਂ ਕਰਾਂਗੇ। ਇਹ ਆਪਾਂ ਅੱਜ ਕੰਪੇਅਰ ਕਰਾਂਗੇ ਇੱਕ ਆਪਣੇ ਸਰਕਾਰੀ ਇੰਸਟੀਟਿਊਸ਼ਨ ਵੱਲੋਂ ਕੰਡਕਟ ਕੀਤੇ ਗਏ ਰੀਅਲ ਲਾਈਫ ਟੈਸਟ ਦੇ ਤੌਰ ਤੇ, ਜੋ ਆਪਣਾ Central Farm Machinery Training and Testing Institute ਹੈ BUDHNI, ਮੱਧ ਪ੍ਰਦੇਸ਼ 'ਚ। ਤੇ ਇਹ ਜੋ ਇੰਸਟੀਟਿਊਟ ਹੈ, ਸੈਂਟਰਲ ਇੰਸਟੀਟਿਊਟ, ਇਹਨਾਂ ਮੰਨ ਲਓ ਕੋਈ ਵੀ ਕੰਪਨੀ ਕੋਈ ਵੀ ਟਰੈਕਟਰ ਲਾਂਚ ਕਰਨ ਤੋਂ ਪਹਿਲਾਂ ਆਪਣਾ ਉਹ ਟਰੈਕਟਰ ਇਸ ਇੰਸਟੀਟਿਊਟ ਤੋਂ ਟੈਸਟ ਕਰਾਉਂਦੀ ਹੈ। ਇਹ ਗਵਰਨਮੈਂਟ ਵੱਲੋਂ ਮੈਂਡੇਟਰੀ ਹੈ। ਤੇ ਉਸ ਦੇ ਤੌਰ 'ਤੇ ਪਹਿਲਾਂ ਕੰਪਨੀ ਆਪਦੀਆਂ ਵੈਲਿਊ ਡਿਕਲੇਅਰ ਕਰਦੀ ਹੈ ਵੀ ਸਾਡੀ ਜਿਵੇਂ ਕੋਈ ਮੈਕਸੀਮਮ ਪਾਵਰ ਆਹ ਹੋਊਗੀ, ਫਿਊਲ ਕੰਜ਼ੰਪਸ਼ਨ ਆਹ ਹੋਊਗੀ। ਤੇ ਫਿਰ ਇਹ ਇੰਸਟੀਟਿਊਸ਼ਨ ਟੈਸਟ ਦੇ ਕੰਡਕਟ ਕਰਕੇ ਵੀ ਦੇਂਦਾ ਗਾ, ਜੋ ਇਹਨਾਂ ਵੱਲੋਂ ਡਿਕਲੇਅਰਡ ਵੈਲਿਊ ਆ ਉਹਦੇ ਮਤਲਬ ਲਗਭਗ 10% ਟੋਲਰੈਂਸ ਹੁੰਦੀ ਆ, ਕਿਸੇ ਕਿਸੇ ਪੈਰਾਮੀਟਰ 'ਚ 5% ਹੁੰਦੀ ਹੈ। ਵੀ ਜੇ ਮੰਨ ਲਓ ਕੋਈ ਕੰਪਨੀ ਨੇ ਕਿਹਾ ਵੀ ਸਾਡਾ ਟਰੈਕਟਰ ਤੇਲ ਖਾਊਗਾ 290 ਗ੍ਰਾਮ ਪਰ ਕਿਲੋਵਾਟ ਆਰ, ਮੰਨ ਲਓ ਉਹਦੀ 10% ਥੱਲੇ ਜਾ ਸਕਦਾ ਜਾਂ 10% ਉੱਤੇ ਜਾ ਸਕਦਾ, ਪਰ ਉਦੋਂ ਵੱਧ ਨਹੀਂ। ਤੇ ਆਪਾਂ ਉਸ ਇੰਸਟੀਟਿਊਟ ਵੱਲੋਂ ਦਿੱਤੇ ਗਏ, ਜਦੋਂ ਮੰਨ ਲਓ ਕੋਈ ਵੀ ਟੈਸਟ ਕੰਡਕਟ ਕੀਤਾ ਕਿਸੇ ਵੀ ਟਰੈਕਟਰ 'ਤੇ, ਉਸ ਤੋਂ ਬਾਅਦ ਉਹ ਉਸ ਦੀ ਸਾਰੀ ਪਰਫੋਰਮੈਂਸ ਪਬਲਿਕ ਕਰ ਦਿੰਦਾ ਹੈ। ਤੇ ਆਪਾਂ ਉਹਨਾਂ ਦੀ ਵੈਬਸਾਈਟ ਤੋਂ ਵੇਖ ਜਾ ਕੇ ਆਪਾਂ ਕੋਈ ਵੀ ਚੀਜ਼ ਡਾਊਨਲੋਡ ਕਰ ਸਕਦੇ ਹਾਂ ਉਹਨਾਂ ਦੀ ਕਿਸੇ ਉਸ ਟਰੈਕਟਰ ਦੀ ਫਾਈਲ। ਤੇ ਆਪਾਂ ਅੱਜ ਉਹਨਾਂ ਦੇ ਬੇਸ 'ਤੇ ਇਹ ਸਾਰਿਆਂ ਦਾ ਪਰਫੋਰਮੈਂਸ ਇੱਕ ਟੇਬਲ 'ਚ ਮੈਂ ਇਕੱਠੀ ਕਰ ਲਈ ਹੈ। ਸਾਰਿਆਂ ਦੀ ਅਲੱਗ-ਅਲੱਗ ਫਾਈਲ 'ਚੋਂ ਇਕੱਠੀ ਕਰਕੇ ਇਹਦੇ 'ਚ ਇੱਕ ਟੇਬਲ 'ਚ ਆਪਾਂ ਲਿਖ ਲਈ ਹੈ। ਤੇ ਮੇਨ ਗੱਲ ਇਹ ਹੈ ਕਿ ਵੀ ਆਪਾਂ ਇਸ ਟੈਸਟ ਦਾ ਦੂਜੇ ਟੈਸਟਾਂ ਨਾਲੋਂ ਕੀ ਐਡਵਾਂਟੇਜ ਹੈ ਕਿ ਵੀ ਇੱਕ ਇਹ ਜੋ ਵੀ ਕਦੇ ਸਰਕਾਰ ਵੱਲੋਂ ਕੋਈ ਵੀ ਜਿਹੜਾ ਇੰਸਟੀਟਿਊਸ਼ਨ ਹੁੰਦਾ ਹੈ, ਟੈਸਟ ਕੰਡਕਟ ਕਰਦਾ ਹੈ, ਤਾਂ ਉਹ ਪੂਰਾ ਪੂਰਾ ਧਿਆਨ ਦਿੰਦਾ ਹੈ ਵੀ ਕਿਸੇ ਵੀ ਇੱਕ ਟਰੈਕਟਰ ਨੂੰ, ਕਿਸੇ ਵੀ ਇੱਕ ਕੰਪਨੀ ਨੂੰ ਕੋਈ ਸਪੈਸ਼ਲ ਸਰਕਮਸਟਾਂਸ ਨਾ ਮਿਲੇ, ਘੱਟ ਤੋਂ ਘੱਟ ਵੇਰੀਏਬਿਲਿਟੀ ਹੋਵੇ, ਘੱਟ ਤੋਂ ਘੱਟ ਐਰਰ ਹੋਵੇ। ਤਾਂ ਆਪਾਂ ਇਸ ਵੈਲਿਊਜ਼ ਨੂੰ ਸਭ ਤੋਂ ਰਿਲਾਇਬਲ ਮੰਨ ਸਕਦੇ ਹਾਂ ਵੀ ਆਪਾਂ ਜੇ ਕੋਈ ਵੀ ਟਰੈਕਟਰ ਖਰੀਦਣਾ ਹੈ ਤਾਂ ਇੱਕ ਵਾਰ ਜਾ ਕੇ ਤੁਸੀਂ CFMTTI ਦੀ ਸਾਈਟ 'ਤੇ ਆ ਕੇ ਉਹਦੀ ਪਰਫੋਰਮੈਂਸ ਜ਼ਰੂਰ ਚੈੱਕ ਕਰੋ ਤੇ ਉਸ ਦੇ ਬੇਸ 'ਤੇ ਤੁਸੀਂ ਟਰੈਕਟਰ ਦੇਖ ਸਕਦੇ ਹੋ, ਕਿਉਂਕਿ ਸਭ ਤੋਂ ਰਿਲਾਇਬਲ ਇਨਫੋਰਮੇਸ਼ਨ ਹੈ। ਕੋਈ ਵੀ ਕੰਪਨੀ ਆ ਜਾਂ ਕੋਈ ਟਰੈਕਟਰ ਦੀ ਆਪਣੀ ਏਜੰਸੀ ਹੈ, ਡੀਲਰ ਆ, ਲੱਖ ਝੂਠ ਬੋਲ ਸਕਦਾ ਹੈ, ਪਰ ਜੋ ਇਹ ਇੰਸਟੀਟਿਊਸ਼ਨ ਵੱਲੋਂ ਟੈਸਟ ਕੰਡਕਟ ਕੀਤੇ ਗਏ 99% ਐਕੂਰੇਟ ਹੋਣਗੇ, ਪ੍ਰੀਸਾਈਜ਼ ਹੋਣਗੇ। ਤੇ ਇਹਦੇ 'ਚ ਆਪਾਂ 6 ਟਰੈਕਟਰ ਲਏ ਨੇ ਤੇ 6 ਦੇ 6 ਆਪਾਂ ਟੌਪ ਮਾਡਲ ਲਏ ਨੇ। ਵੈਸੇ ਤਾਂ ਦੇਖੋ ਇੰਜਣ ਤਾਂ ਚਾਹੇ ਬੇਸ ਮਾਡਲ ਹੋਵੇ ਉਸ ਟਰੈਕਟਰ ਦਾ, ਚਾਹੇ ਟੌਪ ਮਾਡਲ ਹੋਵੇ, ਸੇਮ ਹੁੰਦਾ, ਪਰ ਗੇਅਰ ਬਾਕਸ 'ਚ ਡਿਫਰੈਂਸ ਆਉਂਦੇ ਆ। ਤਾਂ ਗੇਅਰ ਬਾਕਸ 'ਚ ਡਿਫਰੈਂਸ ਹੋਣ ਕਰਕੇ ਐਂਡ 'ਤੇ ਪਾਵਰ ਆਊਟਪੁੱਟ 'ਚ ਵੀ ਵੇਰੀਏਬਿਲਿਟੀ ਆਉਂਦੀ ਹੈ। ਤਾਂ ਆਪਾਂ ਸਾਰਿਆਂ ਦੇ ਸਾਰੇ ਟੌਪ ਮਾਡਲ ਲਏ ਨੇ ਤੇ ਸਾਰੇ ਦੇ ਸਾਰੇ ਨਾਨ CRDI tractor ਨੇ। ਤੇ ਆਪਾਂ ਲਏ ਨੇ ਫਾਰਮ ਟਰੈਕ, newholland, deutzfahr, Swaraj 855, johndeere 5210, mahindranovo 605 DI, ਸਾਰੇ ਨਾਨ CRDI ਨੇ। ਇੱਕ ਸੋਨਾਲੀਕਾ 60 ਜ਼ਰੂਰ ਰਿਹਾ ਹੈਗਾ, ਕਿਉਂਕਿ ਉਹਦੀ ਮੈਨੂੰ ਜੋ ਨਵਾਂ ਆਪਣਾ 4700 CC ਆ ਰਿਹਾ 273 ਨਿਊਟਨ ਮੀਟਰ ਟਾਰਕ ਵਾਲਾ, ਉਹਦੀ ਨਾ ਮੈਨੂੰ ਟੈਸਟ ਵਾਲੀ ਫਾਈਲ ਨਹੀਂ ਮਿਲੀ ਜੋ ਇਹਨਾਂ ਦੀ ਵੈਬਸਾਈਟ ਤੋਂ, ਤਾਂ ਕਰਕੇ ਉਹ ਮੈਂ ਉਹਨੂੰ ਲਿਆ ਨਹੀਂ ਸਕਿਆ ਇਹਦੇ ਵਿੱਚ। ਅਤੇ ਨਹੀਂ ਆਪਾਂ ਸੋਨਾਲੀਕਾ ਵੀ ਜ਼ਰੂਰ ਲੈ ਕੇ ਆਉਣਾ ਸੀ। ਅਤੇ ਇੱਕ ਜੋ ਡਿਊਜ਼ ਫਾਰ ਹੈ, ਇਹਦਾ ਜੋ ਟੈਸਟ ਕੰਡਕਟ ਕੀਤਾ ਗਿਆ ਇਹ 2017 ਦਾ ਹੈਗਾ, ਤਾਂ ਉਹ ਚੱਕਿਆ, ਨਵਾਂ ਮਿਲਿਆ ਨਹੀਂ। ਪਰ ਚਲੋ ਨਾਨ CRDI ਉਦੋਂ ਸੀ ਅਤੇ ਨਾਨ CRDI ਹੁਣ ਆਉਂਦਾ ਜੋ ਐਗਰੋਲੈਕਸ 50 ਆਉਂਦਾ ਗਾ, 50 ਹੈ ਇਹ। ਅਤੇ ਸੇਮ ਫੋਰ johndeere 5210, ਇਹ ਤਾਂ 2021 ਵਿੱਚ ਟੈਸਟ ਕੰਡਕਟ ਕੀਤਾ ਗਿਆ। ਵੈਸੇ ਵੀ ਇਹ ਟੈਸਟ ਹੁੰਦਾ 6 ਸਾਲ ਤੱਕ ਵੈਲਿਡ ਹੁੰਦਾ ਹੈਗਾ। ਜੇ ਕੰਪਨੀ ਕੋਈ ਉਹਦੇ ਟਰੈਕਟਰ 'ਚ ਮੇਜਰ ਚੇਂਜ ਨਹੀਂ ਲਿਆਉਂਦੀ ਤਾਂ ਉਹ 6 ਸਾਲ ਇਸੇ ਟੈਸਟ ਦੇ ਤੌਰ 'ਤੇ ਟਰੈਕਟਰ ਨੂੰ ਵੇਚ ਸਕਦੀ ਹੁੰਦੀ ਹੈ। ਅਤੇ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਕੰਪੈਰੀਜ਼ਨ ਦੀ। ਸਭ ਤੋਂ ਪਹਿਲਾ ਪੈਰਾਮੀਟਰ ਹੈਗਾ ਗਾ ਮੈਕਸੀਮਮ ਪਾਵਰ, ਅਤੇ ਇਹ ਮੈਕਸੀਮਮ ਪਾਵਰ ਇੱਥੇ ਗੱਲ ਹੋ ਰਹੀ ਹੈ PTO ਦੀ, ਪਾਵਰ ਟੇਕ ਆਫ ਸ਼ਾਫਟ ਦੀ। ਅਤੇ ਵੀ PTO ਤੋਂ ਉਹਨਾਂ ਨੇ ਦੇਖਿਆ ਕਿਹੜਾ ਸਭ ਤੋਂ ਵੱਧ ਪਾਵਰ ਦੇ ਰਿਹਾ, ਅਤੇ ਇਸ ਵਿੱਚ ਸਭ ਤੋਂ ਵੱਧ ਪਾਵਰ ਦਿੱਤੀ ਆਪਾਂ ਨੂੰ ਮਹਿੰਦਰਾ ਨੋਵੋ ਨੇ 47.74 HP, ਇਹਦੇ ਯੂਨਿਟ HP 'ਚ ਆ। ਅਤੇ ਸਭ ਤੋਂ ਘੱਟ ਦਿੱਤੀ ਆਪਾਂ ਨੂੰ johndeere 5210 ਨੇ 41.84। ਉਦੋਂ ਬਾਅਦ ਗੱਲ ਕਰੀਏ ਆਪਾਂ ਸਪੈਸੀਫਿਕ ਫਿਊਲ ਕੰਜ਼ੰਪਸ਼ਨ ਦੀ, ਵੀ ਤੇਲ ਦੀ ਖਪਤ ਕਿੰਨੀ ਰਹੀ ਹੈ। ਜਿਹੜੀ ਇੱਥੇ ਤੇਲ ਦੀ ਖਪਤ ਗੱਲ ਹੋ ਰਹੀ ਹੈ ਪਰ ਕਿਲੋਵਾਟ ਆਰ ਹੋ ਰਹੀ ਹੈ। ਕਿਲੋਵਾਟ ਆਰ ਵੀ ਇੱਕ HP ਵਾਂਗੂ ਯੂਨਿਟ ਹੁੰਦੀ ਹੈ, ਵੀ ਉਸ ਇੱਕ ਪਰ ਕਿਲੋਵਾਟ ਆਰ ਕਿੰਨੇ ਗ੍ਰਾਮ ਤੇਲ ਖਾਧਾ। ਸਭ ਤੋਂ ਵੱਧ ਇਹਦੇ 'ਚ johndeere ਨੇ ਖਾਧਾ 273 ਗ੍ਰਾਮ, ਅਤੇ ਸਭ ਤੋਂ ਘੱਟ ਖਾਧਾ ਸਵਰਾਜ 855 ਨੇ 244 ਗ੍ਰਾਮ। ਉਦੋਂ ਬਾਅਦ ਸਭ ਤੋਂ ਘੱਟ ਖਾਧਾ ਫਾਰਮ ਟਰੈਕ 60 ਵਰਲਡ ਮੈਕਸ ਨੇ 245 ਗ੍ਰਾਮ। ਅਤੇ ਉਦੋਂ ਬਾਅਦ ਗੱਲ ਕਰੀਏ ਆਪਾਂ ਮੈਕਸੀਮਮ ਇਕੁਇਵਲੈਂਟ ਕ੍ਰੈਂਕਸ਼ਾਫਟ ਟਾਰਕ ਦੀ। ਇਹ ਜਿਹੜਾ ਟਾਰਕ ਹੈ ਨਿਊਟਨ ਮੀਟਰ 'ਚ ਆ, ਅਤੇ ਜਿਹੜਾ ਟਾਰਕ ਹੈ ਨਾ ਕ੍ਰੈਂਕਸ਼ਾਫਟ ਤੋਂ ਮੈਜਰ ਕੀਤਾ ਗਿਆ, ਕਿਉਂਕਿ ਨਾ ਜੇ ਆਪਾਂ ਅੱਗੇ ਟਾਇਰਾਂ ਤੱਕ ਟਾਰਕ ਦੇਣੇ ਆ ਤਾਂ ਉਹਦੇ 'ਚ ਲੋਸਿਸ ਬਹੁਤ ਆ ਜਾਂਦੇ ਹੈਗੇ, ਆਊਟਪੁੱਟ ਲੋਸਿਸ ਆ ਜਾਂਦੇ ਆ। ਤਾਂ ਕ੍ਰੈਂਕਸ਼ਾਫਟ ਦਾ ਟਾਰਕ ਇੱਥੇ ਮੈਜਰ ਕੀਤਾ ਗਿਆ, ਜਿਸ 'ਚੋਂ ਸਭ ਤੋਂ ਵੱਧ ਟਾਰਕ ਜਨਰੇਟ ਕੀਤਾ 225 ਨਿਊਟਨ ਮੀਟਰ ਫਾਰਮ ਟਰੈਕ 60 ਵਰਲਡ ਮੈਕਸ ਨੇ। ਅਤੇ ਆਪਾਂ ਨੂੰ ਪਤਾ ਹੀ ਹੈ ਵੀ ਇੱਕ ਟਾਰਕ ਵੀ ਬਹੁਤ ਇੰਪੋਰਟੈਂਟ ਪੈਰਾਮੀਟਰ ਹੁੰਦਾ ਹੈਗਾ, ਜਿਵੇਂ HP ਹੁੰਦੀ ਉਵੇਂ ਟਾਰਕ ਬਹੁਤ ਇੰਪੋਰਟੈਂਟ ਹੁੰਦਾ ਹੈਗਾ, ਕਿਉਂਕਿ ਜੇ ਟਾਰਕ ਦਾ ਤੁਹਾਨੂੰ ਦੇਸੀ ਭਾਸ਼ਾ ਦੱਸਾਂ, ਵੈਸੇ ਤਾਂ ਬਹੁਤ ਲੋਕਾਂ ਨੂੰ ਪਤਾ ਹੀ ਹੋਊ, ਅੱਜ ਕੱਲ੍ਹ ਸਭ ਨੂੰ ਪਤਾ ਹੁੰਦਾ, ਜੇ ਕਿਸੇ ਨੂੰ ਨਹੀਂ ਵੀ ਪਤਾ ਉਹ ਟਾਰਕ ਦਾ ਮਤਲਬ ਹੁੰਦਾ ਇੱਕ ਤਰ੍ਹਾਂ ਦੀ ਜਾਨ। ਜਿਵੇਂ ਆਪਾਂ ਗੱਲ ਮੰਨੀਏ ਵੀ ਆਪਾਂ ਨਟ ਬੋਲਟ ਖੋਲ੍ਹਦੇ ਹਾਂ, ਨਟ ਬੋਲਟ ਆਪਾਂ ਹੱਥ ਨਾਲ ਖੋਲ੍ਹਦੇ ਹਾਂ, ਉਂਗਲਾਂ ਨਾਲ ਖੋਲ੍ਹਦੇ ਹਾਂ, ਖੁੱਲ੍ਹਦਾ ਨਹੀਂ ਗਾ। ਪਰ ਜਦੋਂ ਉਸ 'ਤੇ ਆਪਾਂ ਪਾਨਾ ਲਾ ਲੈਂਦੇ ਹਾਂ ਤਾਂ ਉਹੀ ਨਟ ਬੋਲਟ ਖੁੱਲ੍ਹ ਜਾਂਦਾ। ਅਤੇ ਜਿੰਨਾ ਪਾਨਾ ਲੰਮਾ ਹੋਊਗਾ ਉਨਾ ਹੀ ਉਹ ਜ਼ੋਰ ਉਸ ਚੀਜ਼ 'ਤੇ ਘੱਟ ਲੱਗਦਾ ਹੈਗਾ, ਤਾਂ ਉਹ ਉੱਥੇ ਉਹ ਟਾਰਕ ਵੱਧ ਜਾਂਦਾ ਹੈਗਾ, ਕਿਉਂਕਿ ਜਿਹੜਾ ਟਾਰਕ ਦੇ ਫਾਰਮੂਲੇ 'ਚ ਲੈਂਥ ਆਉਂਦੀ ਹੁੰਦੀ ਹੈ, ਲੰਬਾਈ ਆਉਂਦੀ ਹੁੰਦੀ ਹੈ। ਤਾਂ ਜੇ ਆਪਾਂ ਸੋਚ ਕੇ ਚੱਲੀਏ ਜਿੰਨਾ ਪਿਸਟਨ ਦੀ ਕਨੈਕਟਿੰਗ ਰਾਡ ਲੰਬੀ ਹੋਊ ਉਨਾ ਟਾਰਕ ਵੀ ਵੱਧ ਉਹ ਟਰੈਕਟਰ ਦਿੰਦਾ ਹੈਗਾ। ਅਤੇ ਇਸ 'ਚ ਸਭ ਤੋਂ ਵੱਧ ਟਾਰਕ ਦਿੱਤਾ ਫਾਰਮ ਟਰੈਕ 60 ਨੇ। ਉਦੋਂ ਬਾਅਦ ਬੈਕਅਪ ਟਾਰਕ, ਬੈਕਅਪ ਟਾਰਕ ਜੋ ਹੁੰਦਾ ਨਾ, ਇਹ ਰਿਜ਼ਰਵ ਟਾਰਕ ਹੁੰਦਾ। ਜਦੋਂ ਵੀ ਕੋਈ ਲੋਡ ਕੰਡੀਸ਼ਨ ਆਉਂਦੀ ਹੈ ਤਾਂ ਇਹ ਉਦੋਂ ਟਰੈਕਟਰ ਲਾਉਂਦਾ। ਅਤੇ ਬੈਕਅਪ ਟਾਰਕ ਸਭ ਤੋਂ ਵੱਧ newholland ਨੇ ਰਿਜ਼ਰਵ 'ਚ ਰੱਖਿਆ ਹੈਗਾ 50% ਤੇ ਉਦੋਂ ਬਾਅਦ johndeere 5210 ਨੇ 49%, ਸਭ ਤੋਂ ਘੱਟ ਰਿਹਾ ਹੈ ਸਵਰਾਜ 855 'ਚ 26.1%। ਤੇ ਫਿਰ engine oil consumption gram per kilowatt hour ਹੈ। ਇੰਜਨ ਆਇਲ ਜੋ ਆਪਣਾ ਮੁਗਲੈਲ ਹੁੰਦਾ, ਇਹ ਦੇਖੋ ਥੋੜ੍ਹਾ ਮੋਟਾ ਮੁਗਲੈਲ ਹਰ ਕੋਈ ਟਰੈਕਟਰ ਚੱਕਦਾ ਹੁੰਦਾ ਹੈਗਾ ਤੇ ਉਹ ਇੱਕ ਲਿਮਿਟ ਹੁੰਦੀ ਹੈ, ਉਸ ਲਿਮਿਟ ਦੇ ਅੰਦਰ ਅੰਦਰ ਜੇ ਟਰੈਕਟਰ ਮੁਗਲੈਲ ਚੱਕਦਾ ਤਾਂ ਕੋਈ ਚੱਕਰ ਨਹੀਂ ਰਹਿੰਦਾ ਹੁੰਦਾ। ਜਦੋਂ ਆਪਾਂ ਜਿਹੜੀ ਉਹ ਗੱਲ ਕਰਦੇ ਹੁੰਦੇ ਹਾਂ ਵੀ ਇੰਜਨ ਖਰਾਬ ਹੋ ਗਿਆ, ਮੁਗਲੈਲ ਚੱਕਣ ਲੱਗ ਗਿਆ, ਉਹ ਜ਼ਿਆਦਾ ਮੁਗਲੈਲ ਚੱਕਣ ਲੱਗ ਜਾਂਦਾ ਹੁੰਦਾ। ਤਾਂ ਸਭ ਤੋਂ ਵੱਧ ਇੰਜਨ ਆਇਲ ਕੰਜ਼ਿਊਮ ਕੀਤਾ ਗਿਆ johndeere 5210 ਨੇ 1.12 ਗ੍ਰਾਮ ਪਰ ਕਿਲੋਵਾਟ ਆਰ ਤੇ ਸਭ ਤੋਂ ਘੱਟ ਕੰਜ਼ਿਊਮ ਕੀਤਾ ਸਵਰਾਜ 855 ਨੇ। ਤੇ ਉਸ ਤੋਂ ਬਾਅਦ smoke level per metre square ਆਉਣਾ ਇੱਥੇ। ਜੇ ਸਮੋਕ ਲੈਵਲ ਦੀ ਗੱਲ ਕਰੀਏ, ਧੂੰਆਂ, ਤੇ ਇਹ ਧੂੰਆਂ ਮਤਲਬ ਇੱਥੇ ਪਰ ਮੀਟਰ ਸਕੁਏਅਰ ਦਾ ਕੀ ਹਿਸਾਬ ਆ? ਇਹਨਾਂ ਨੇ ਨਾ ਇੱਥੇ ਜੋ ਧੂੰਆਂ ਕੰਸੀਡਰ ਕੀਤਾ, ਜਿਵੇਂ ਤੁਹਾਨੂੰ ਦੇਸੀ ਭਾਸ਼ਾ 'ਚ ਦੱਸਾਂ, ਜਦੋਂ ਦੇਖੋ ਇੱਕ ਤੁਸੀਂ ਅੱਗ ਲੱਗੀ ਵੀ, ਅੱਗ ਧੁਖ ਰਹੀ ਆ, ਆਪਾਂ ਕਹਿ ਦਈਏ ਵੀ ਧੂੰਆਂ ਵੱਧ ਕੱਢ ਰਹੀ ਹੈ, ਤੇ ਨਾ ਜਦੋਂ ਉਸ ਅੱਗ ਦੇ ਆਰ ਪਾਰ ਆਪਾਂ ਤਾਂ ਦੇ ਮਤਲਬ ਧੂੰਏ ਦੇ ਆਰ ਪਾਰ ਜੇ ਆਪਾਂ ਇੱਕ ਬੈਟਰੀ ਲੈ ਕੇ ਚਾਨਣ ਮਾਰਾਂਗੇ ਤਾਂ ਦੂਜੇ ਪਾਸੇ ਨਾ ਚਾਨਣ ਘੱਟ ਜਾਊ, ਜਿੰਨਾ ਚਾਨਣ ਇੱਧਰ ਉਦੋਂ ਘੱਟ ਜਾਊ। ਮਤਲਬ ਥੋੜ੍ਹਾ ਮੋਟਾ ਚਾਨਣ ਧੂੰਏ ਨੇ ਅਬਜ਼ਰਵ ਕਰ ਲੈਣਾ ਹੈ। ਉਹੀ ਹਿਸਾਬ ਕਿਤਾਬ ਇਹਨਾਂ ਨੇ ਇੱਥੇ ਕੰਸੀਡਰ ਕੀਤਾ ਵੀ ਨਾ ਸਮੋਕ ਵਿੱਚ ਦੀ ਜਿਹੜੀ ਟਰੈਕਟਰ ਨੇ ਸਮੋਕ ਕੱਢੀ, ਧੂੰਆਂ ਮਾਰਿਆ, ਉਹਦੇ ਵਿੱਚ ਦੀ ਇਹਨਾਂ ਨੇ ਲਾਈਟ ਪਾਸ ਕਰਾ ਕੇ ਵੇਖੀ ਤੇ ਜਿਹੜੇ ਧੂੰਏ 'ਚ ਸਭ ਤੋਂ ਵੱਧ ਲਾਈਟ ਅਬਜ਼ਰਵ ਹੋਈ ਆ ਤਾਂ ਉਹ ਸਮਝ ਲਓ ਧੂੰਆਂ ਦੀ ਥਿਕਨੈਸ, ਡੈਂਸਿਟੀ ਵੱਧ ਆ। ਤੇ ਜਿੱਥੇ ਧੂੰਆਂ ਘੱਟ ਅਬਜ਼ਰਵ ਹੋਇਆ, ਉਹ ਲਾਈਟ ਘੱਟ ਅਬਜ਼ਰਵ ਹੋਈ ਆ, ਆਰ ਪਾਰ ਵੱਧ ਗਈ ਆ, ਤਾਂ ਉਹਦਾ ਧੂੰਏ ਦੀ ਥਿਕਨੈਸ ਘੱਟ ਹੈਗੀ, ਠੀਕ ਹੈ ਨਾ। ਤੇ ਇਸ 'ਚ ਗੱਲ ਕਰੀਏ, ਸਭ ਤੋਂ ਵੱਧ ਧੂੰਆਂ ਮਾਰਿਆ ਹੈਗਾ johndeere ਨੇ ਤੇ ਉਹਦੀ ਵੈਲਿਊ ਆਈ 1.12। ਤੇ ਉਹ ਕਹੀ ਜਾਂਦਾ ਹੈਗਾ ਸਭ ਤੋਂ ਵੱਧ ਧੂੰਆਂ ਮਾਰਿਆ deutzfahr ਨੇ ਸਮੋਕ ਲੈਵਲ 'ਚ 0.62 ਤੇ ਸਭ ਤੋਂ ਘੱਟ ਧੂੰਆਂ ਮਾਰਿਆ ਹੈਗਾ farmtrac60 ਨੇ ਤੇ ਉਦੋਂ ਬਾਅਦ ਸਭ ਤੋਂ ਘੱਟ ਮਾਰਿਆ swaraj855 ਨੇ farmtrac60 ਤੋਂ ਬਾਅਦ, ਠੀਕ ਹੈ। ਤੇ ਇਹ ਇਸ ਤਰੀਕੇ ਨਾਲ ਇਹ ਧੂੰਆਂ ਮੈਜਰ ਕਰਦੇ। ਵੈਸੇ ਇਹਦੇ ਅਲੱਗ-ਅਲੱਗ ਮੈਥਡ ਹੁੰਦੇ, ਇੱਕ ਹੱਟ ਰਿਜ ਵੈਲਿਊ ਹੁੰਦੀ ਹੈ, ਇਕੁਇਵਲੈਂਟ ਬੌਸ਼ ਨੰਬਰ 5.2 ਹੁੰਦੀ ਹੈ, ਮੈਕਸੀਮਮ ਲਾਈਟ ਅਬਜ਼ਰਪਸ਼ਨ ਕੋਫੀਸ਼ੀਐਂਟ ਹੁੰਦਾ ਹੈਗਾ। ਜੇ ਆਪਾਂ ਇਹਦੀ ਗੱਲ ਕਰਨੀ ਹੋਈ ਤਾਂ ਕਿਸੇ ਹੋਰ ਵੀਡੀਓ 'ਚ ਗੱਲ ਕਰ ਲਾਂਗੇ ਡਿਟੇਲ 'ਚ। ਤੇ ਫਿਰ ਅੱਗੇ ਆ ਗਿਆ ਆਪਣੇ ਕੋਲੇ ਮੈਕਸੀਮਮ ਟੈਂਪਰੇਚਰ ਇੰਜਨ ਆਇਲ ਦਾ, ਮਤਲਬ ਜਿਹੜਾ ਆਪਣਾ ਤੇਲ ਦਾ ਮੁਗਲੈਲ ਹੁੰਦਾ, ਉਹ ਜਦੋਂ ਟਰੈਕਟਰ ਚੱਲਿਆ ਕਿਸੇ ਵੀ ਪਾਰਟੀਕੂਲਰ ਟਾਈਮ ਲਈ, ਤਾਂ ਉਦੋਂ ਜਦੋਂ ਆਪਾਂ ਟੈਂਪਰੇਚਰ ਮੈਜਰ ਕੀਤਾ ਇੰਜਨ ਆਇਲ ਦਾ ਤਾਂ ਕਿੰਨਾ ਰਿਹਾ। ਇਹ ਟੈਂਪਰੇਚਰ ਜਿੰਨਾ ਵੱਧ ਹੈ ਉਨਾ ਹੀ ਮਾੜਾ ਤੇ ਜਿੰਨਾ ਘੱਟ ਹੈ ਉਨਾ ਹੀ ਚੰਗਾ, ਕਿਉਂਕਿ ਜਦੋਂ ਟੈਂਪਰੇਚਰ ਵਧੂ ਇੰਜਨ ਆਇਲ ਦਾ ਤਾਂ ਇੰਜਨ ਆਇਲ ਆ ਜਿਹੜਾ ਉਹ ਭਾਫ 'ਚ ਕਨਵਰਟ ਹੋਊਗਾ, ਹੈ ਨਾ, ਬਰਨ ਹੋਊਗਾ ਤੇ ਬਰਨ ਹੋਊਗਾ। ਤੇ ਦੂਜੀ ਗੱਲ, ਜਿੰਨਾ ਟੈਂਪਰੇਚਰ ਵਧੂਗਾ ਮਤਲਬ ਤਾਂ ਓਨਾ ਹੀ ਜੋ ਆਪਣੇ ਅੰਦਰ ਪਾਰਟਸ ਆ ਟਰੈਕਟਰ ਦੇ ਉਹਦਾ ਵਧੂ, ਤੇ ਜਿੰਨਾ ਹੀ ਹੀਟ ਵਾਧੂ, ਜਿੰਨਾ ਟੈਂਪਰੇਚਰ ਵਾਧੂ, ਉਨੀ ਵੀਅਰ ਐਂਡ ਟੀਅਰ ਵੱਧ ਹੋਊਗੀ ਤੇ ਉਨਾ ਹੀ ਇੰਜਨ ਆਇਲ ਵੀ ਜਿਹੜਾ ਕੰਜ਼ਿਊਮ ਵੱਧ ਹੋਊ। ਤਾਂ ਸਭ ਤੋਂ ਵੱਧ ਇੰਜਨ ਆਇਲ ਦਾ ਟੈਂਪਰੇਚਰ ਹੈਗਾ 128 ਡਿਗਰੀ ਸੈਲਸੀਅਸ ਆਪਣੇ ਕੋਲੇ mahindranovo ਦਾ। ਤੇ ਇੱਕ ਇਹਦੇ 'ਚ ਹੋਰ ਚੀਜ਼ ਜ਼ਰੂਰ ਧਿਆਨ 'ਚ ਰੱਖਣ ਵਾਲੀ ਹੈ ਨਾ ਵੀ ਕਿਸੇ ਕਿਸੇ ਟਰੈਕਟਰ 'ਚ ਨਾ ਇੰਜਨ ਆਇਲ ਕੂਲਰ ਲੱਗਿਆ ਹੁੰਦਾ, ਜਿਵੇਂ ਕਿ newholland 3630 special edition 'ਚ ਆਉਂਦਾ ਹੈਗਾ, johndeere 'ਚ ਵੀ ਆਉਂਦਾ 5210 'ਚ ਸ਼ਾਇਦ, ਅਤੇ deutzfahr 'ਚ ਵੀ ਆਉਂਦਾ ਅਤੇ ਸਵਰਾਜ 855 'ਚ ਵੀ ਆਉਂਦਾ, ਬਹੁਤ ਪੁਰਾਣਾ ਆਉਂਦਾ ਸਵਰਾਜ 855 'ਚ ਵੀ ਇੰਜਨ ਕੂਲਰ। ਇਹਦੇ ਜੋ ਆਪਣਾ ਪੰਪ ਹੁੰਦਾ, ਉਸ ਦੇ ਪਿੱਛੇ ਮਕੈਨਿਜ਼ਮ ਹੁੰਦਾ ਇਹਦਾ ਥੋੜ੍ਹਾ ਜਿਹਾ ਅਲੱਗ ਹੁੰਦਾ ਦੂਜੇ ਟਰੈਕਟਰਾਂ ਨਾਲੋਂ। ਅਤੇ ਮੈਨੂੰ ਜਿੱਥੋਂ ਤੱਕ ਲੱਗਦਾ ਫਾਰਮ ਟਰੈਕ ਦਾ ਡੈਫੀਨੇਟਲੀ ਇੰਜਨ ਕੂਲਰ ਨਹੀਂ ਹੁੰਦਾ ਅਤੇ ਮੈਨੂੰ ਲੱਗਦਾ ਨੋਵੋ ਦਾ ਵੀ ਇੰਜਨ ਕੂਲਰ ਨਹੀਂ ਹੁੰਦਾ, ਬਾਕੀ ਹੋ ਵੀ ਸਕਦਾ, ਮੈਨੂੰ ਤਾਂ ਧਿਆਨ 'ਚ ਨਹੀਂ ਗੱਲ। ਅਤੇ ਇਹਦੇ 'ਚ ਆਪਾਂ ਦੇਖੀਏ ਤਾਂ ਇੰਜਨ ਕੂਲਰ ਹੋਣ ਦੇ ਬਾਵਜੂਦ ਵੀ deutzfahr ਦਾ ਵੀ ਖਾਸਾ ਟੈਂਪਰੇਚਰ ਰਿਹਾ ਹੈਗਾ ਅਤੇ newholland ਅਤੇ johndeere ਦਾ ਇੱਕੋ ਜਿਹਾ ਰਿਹਾ ਹੈਗਾ ਅਤੇ ਮਹਿੰਦਰਾ ਦਾ ਸਭ ਤੋਂ ਵੱਧ ਰਿਹਾ, 855 ਦਾ ਸਭ ਤੋਂ ਘੱਟ ਰਿਹਾ, ਬਹੁਤ ਸਹੀ ਰਿਹਾ। ਉਸੇ ਤਰ੍ਹਾਂ ਕੂਲੈਂਟ 'ਚ ਵੀ 855 ਦਾ ਸਭ ਤੋਂ ਘੱਟ ਰਿਹਾ। ਜੋ ਕੂਲੈਂਟ ਆਪਣਾ ਰੇਡੀਏਟਰ 'ਚ ਪਾਣੀ ਪੈਂਦਾ ਹੁੰਦਾ ਹੈਗਾ, ਜੋ ਇੰਜਣ ਦੇ ਆਸੇ-ਪਾਸੇ ਜਿਹੜਾ ਵਾਟਰ ਮੂਵ ਕਰਦਾ ਹੁੰਦਾ, ਫਲੋ ਕਰਦਾ ਹੁੰਦਾ ਅਤੇ ਇੰਜਣ ਦੇ ਟੈਂਪਰੇਚਰ ਨੂੰ ਨੋਰਮਲ ਰੱਖਦਾ, ਅਤੇ ਕੂਲੈਂਟ ਦਾ ਟੈਂਪਰੇਚਰ ਵੀ ਸਭ ਤੋਂ ਘੱਟ ਰਿਹਾ ਸਵਰਾਜ 'ਚ, ਜਿੰਨਾ ਘੱਟ ਉਨਾ ਵਧੀਆ। ਅਤੇ ਉਦੋਂ ਬਾਅਦ ਸਭ ਤੋਂ ਘੱਟ ਰਿਹਾ ਸਵਰਾਜ ਤੋਂ ਬਾਅਦ ਦੂਜੇ ਨੰਬਰ 'ਤੇ ਫਾਰਮ ਟਰੈਕ 'ਚ ਵੀ ਅਤੇ deutzfahr 'ਚ ਵੀ, ਸਭ ਤੋਂ ਵੱਧ ਰਿਹਾ ਆਪਣੇ ਕੋਲੇ johndeere 'ਚ। ਫਿਰ ਮੈਕਸੀਮਮ ਟੈਂਪਰੇਚਰ ਟਰਾਂਸਮਿਸ਼ਨ ਆਇਲ ਦਾ, ਜੋ ਗੇਅਰ ਬਾਕਸ ਦਾ ਤੇਲ ਹੁੰਦਾ, ਗੇਅਰ ਬਾਕਸ ਦਾ ਮੁਗਲ ਆਇਲ ਹੁੰਦਾ, ਉਹਦੀ ਗੱਲ ਕਰਦੇ ਹਾਂ ਆਪਾਂ ਇੱਥੇ। ਅਤੇ ਉਹਦੇ 'ਚ ਮੈਕਸੀਮਮ ਟੈਂਪਰੇਚਰ ਆ ਆਪਣੇ ਕੋਲੇ newholland 'ਚ 100 ਡਿਗਰੀ ਸੈਲਸੀਅਸ, ਸਭ ਤੋਂ ਘੱਟ ਫੇਰ 855 'ਚ। ਮਤਲਬ 855 'ਚ ਤਿੰਨੇ ਟੈਂਪਰੇਚਰ ਬਹੁਤ ਘੱਟ ਰਹੇ ਨੇ, ਇੰਜਨ ਆਇਲ, ਕੂਲੈਂਟ ਦਾ ਅਤੇ ਟਰਾਂਸਮਿਸ਼ਨ ਦਾ। ਅਤੇ ਫਿਰ ਗੱਲ ਕਰੀਏ ਬ੍ਰੇਕ ਪਰਫੋਰਮੈਂਸ ਦੀ। ਬ੍ਰੇਕ ਪਰਫੋਰਮੈਂਸ ਦੋ ਤਰੀਕੇ ਨਾਲ ਮੈਯਰ ਹੁੰਦੀ ਹੈ। ਇੱਕ ਹੁੰਦਾ ਹੌਟ, ਮਤਲਬ ਜਦੋਂ ਬ੍ਰੇਕ ਆਪਾਂ ਲਗਾਤਾਰ ਲਾਉਂਦੇ ਰਹਿੰਦੇ ਹਾਂ ਤਾਂ ਬ੍ਰੇਕ ਗਰਮ ਹੋ ਜਾਂਦੇ ਨੇ, ਅਤੇ ਕੋਲਡ, ਜਦੋਂ ਮਤਲਬ ਬ੍ਰੇਕ ਹੈ ਟਰੈਕਟਰ ਠੰਡਾ ਸਟਾਰਟ ਕੀਤਾ, ਬ੍ਰੇਕ ਠੰਡੇ ਆ, ਉਦੋਂ ਬਾਅਦ ਆਪਾਂ ਬ੍ਰੇਕ ਲਾਏ। ਅਤੇ ਇਸ ਚੀਜ਼ 'ਚ ਆਪਾਂ ਗੱਲ ਕਰੀਏ ਤਾਂ ਜਿੰਨਾ ਆਪਣੇ ਕੋਲ ਇਹ ਘੱਟ ਆਊ ਵੈਲਿਊ, ਮਤਲਬ ਉਨੇ ਘੱਟ ਥਾਂ 'ਚ ਟਰੈਕਟਰ ਰੁਕਿਆ ਤੇ ਉਨਾ ਹੀ ਵਧੀਆ। ਅਤੇ ਜੇ ਹੁਣ ਆਪਾਂ ਹੌਟ 'ਤੇ ਗੱਲ ਕਰੀਏ ਤਾਂ ਸਭ ਤੋਂ ਵੱਧ ਥਾਂ 'ਚ ਬ੍ਰੇਕ ਲਏ ਨੇ johndeere ਨੇ 8.22 ਮੀਟਰ 'ਚ, ਸਭ ਤੋਂ ਘੱਟ ਥਾਂ 'ਚ ਲਏ ਨੇ newholland 3630 ਨੇ, ਅਤੇ ਉਦੋਂ ਬਾਅਦ ਸਭ ਤੋਂ ਘੱਟ ਥਾਂ 'ਚ ਲਏ ਨੇ ਫਾਰਮ ਟਰੈਕ ਨੇ। ਫਿਰ ਕੋਲਡ 'ਚ ਗੱਲ ਕਰੀਏ, ਕੋਲਡ 'ਚ ਸਭ ਤੋਂ ਘੱਟ ਲਏ ਨੇ newholland ਦੇ ਫੇਰ, ਅਤੇ ਸਭ ਤੋਂ ਵੱਧ ਥਾਂ 'ਚ ਰੁਕਿਆ ਹੈਗਾ johndeere, ਅਤੇ newholland ਤੋਂ ਬਾਅਦ ਫੇਰ ਫਾਰਮ ਟਰੈਕ ਦੂਜੇ ਨੰਬਰ 'ਤੇ ਸਭ ਤੋਂ ਘੱਟ ਥਾਂ 'ਚ, ਨਹੀਂ, ਮਹਿੰਦਰਾ ਰੁਕਿਆ ਸਭ ਤੋਂ ਘੱਟ ਥਾਂ 'ਚ ਕੋਲਡ 'ਚ, ਫਿਰ ਫਾਰਮ ਟਰੈਕ, ਨੇੜੇ ਤੇੜੇ ਜਿੰਨੀ ਵੈਲਿਊ ਆ। ਅਤੇ ਫਿਰ ਇਹ ਤਾਂ ਦੇਖੋ ਜਿਹੜੇ ਸੀਗੇ ਇਹ ਆਪਣੇ ਸਾਰੇ ਪੈਰਾਮੀਟਰ ਸੀਗੇ CFMTTI ਦੇ ਤੌਰ 'ਤੇ ਜੋ ਮੈਂ ਲਏ ਨੇ। ਬਾਕੀ ਦੋ ਚਾਰ ਚੀਜ਼ਾਂ ਮੈਂ ਆਪਦੇ ਵੱਲੋਂ ਲਈਆਂ, ਵੈਸੇ ਆਪਾਂ ਜ਼ਿਆਦਾ ਗੱਲ ਨਹੀਂ ਕਰਦੇ ਆ ਪੈਰਾਮੀਟਰਸ ਤੋਂ ਬਿਨਾਂ, ਅਤੇ ਇੰਪੋਰਟੈਂਟ ਇੰਪੋਰਟੈਂਟ ਪੈਰਾਮੀਟਰਸ ਲਏ ਨੇ। ਜੇ ਆਪਾਂ ਇਹਨਾਂ ਦੀ ਇੱਕ ਫਾਈਲ ਖੋਲਾਂਗੇ ਤਾਂ ਨਾ ਉਹਦੇ 'ਚ ਬਹੁਤ ਪੈਰਾਮੀਟਰ ਹੁੰਦੇ ਨੇ, ਪਰ ਮੈਂ ਇੰਪੋਰਟੈਂਟ ਇੰਪੋਰਟੈਂਟ ਲੈ ਕੇ ਚੱਲਿਆ ਗਾ। ਅਤੇ ਕਈ ਕਈ ਟਰੈਕਟਰਾਂ ਦੇ ਤਾਂ ਹੋਰ ਵੀ ਬਹੁਤ ਪੈਰਾਮੀਟਰਸ ਹੁੰਦੇ ਨੇ, ਸੇਫਟੀ ਦੇ ਵੀ ਹੁੰਦੇ ਨੇ, 100 ਚੀਜ਼ਾਂ ਹੁੰਦੀਆਂ ਹੈਗੀਆਂ, 100 ਸਟੈਂਡਰਡਸ ਰੇਜ਼ ਕੀਤੇ ਹੋਏ ਨੇ ਜਿਨ੍ਹਾਂ ਦੇ ਤੌਰ 'ਤੇ ਟਰੈਕਟਰ ਨੂੰ ਪੂਰਾ ਆਉਣਾ ਚਾਹੀਦਾ ਗਾ। ਅਤੇ ਆਪਾਂ ਮੇਨ ਮੇਨ ਦੀ ਇੱਥੇ ਗੱਲ ਕੀਤੀ ਆ, ਆਪਾਂ ਹੋਰ ਪੈਰਾਮੀਟਰਾਂ 'ਤੇ ਵੀ ਇੱਕ ਵੀਡੀਓ ਬਣਾ ਦਾਂਗੇ, ਮੈਨੂੰ ਐਸੀ ਜ਼ਿਆਦਾ ਲੰਬੀ ਨਾ ਜਾਵੇ। ਬਾਕੀ ਮੈਂ ਤੁਹਾਡੇ ਨਾਲ ਇੱਕ ਦੋ ਚਾਰ ਚੀਜ਼ਾਂ ਹੋਰ ਗੱਲ ਕੀਤੀਆਂ। ਬਾਕੀ ਸੀਸੀ ਆ, ਵੀ ਸੀਸੀ ਨਾ ਆਪਾਂ ਜੇ ਹੁਣ ਦੇਖੀਏ ਤਾਂ ਜਿਹੜੇ newholland 3630 ਆ, deutzfahr ਆ, johndeere ਆ, ਇਹ ਤਿੰਨੇ ਹੈਗੇ ਆ ਟਰਬੋ ਟਰੈਕਟਰ, ਠੀਕ ਹੈ ਨਾ? ਤਾਂ ਹੀ ਇਹਨਾਂ ਦੀ ਦੇਖੋ ਸੀਸੀ ਤਿੰਨਾਂ ਦੀ ਘੱਟ, ਲਗਭਗ ਇੱਕੋ ਜਿਹੀ ਆ। newholland 2931 ਸੀਸੀ ਆ, deutzfahr 3000 ਸੀਸੀ ਆ ਤੇ johndeere 2900 ਸੀਸੀ ਆ। ਤੇ ਬਾਕੀ ਤਿੰਨ ਟਰੈਕਟਰ ਆ ਜਿਹੜੇ ਆਪਣੇ ਕੋਲੇ, farmtrac 60 world Max, Swaraj 855 ਜੋ ਆਪਣਾ 2023 ਮਾਡਲ ਆ, ਤੇ ਆਪਣੇ ਕੋਲ ਜੋ mahindranovo ਆ, ਇਹ ਤਿੰਨੇ ਨੈਚੁਰਲੀ ਐਸਪੀਰੇਟਡ ਟਰੈਕਟਰ ਨੇ, ਬਿਨਾਂ ਟਰਬੋ ਆ। ਤਾਂ ਇਹਨਾਂ ਦੀ ਸੀਸੀ ਲਗਭਗ ਤਿੰਨਾਂ ਦੀ ਇੱਕੋ ਜਿਹੀ ਆ, 3514 ਫਾਰਮ ਟਰੈਕ, 3532 ਅਰਜਨ ਤੇ 3478 ਸਵਰਾਜ 852, ਲਗਭਗ ਇੱਕੋ ਜਿਹੀ ਮੰਨ ਸਕਦੇ ਆ। ਇੰਨੀ ਕੋਈ 2 4 10 20 ਸੀਸੀ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ। ਫਿਰ ਇਹ ਨਾ ਗੇਅਰ ਬਾਕਸ ਦੀ ਟੈਕਨੋਲੋਜੀ, ਗੇਅਰ ਬਾਕਸ ਦੀਆਂ ਟੈਕਨੋਲੋਜੀ ਇਹਨਾਂ ਤਿੰਨ ਤਰ੍ਹਾਂ ਦੀਆਂ ਆ ਰਹੀਆਂ ਅੱਜ ਕੱਲ੍ਹ ਟਰੈਕਟਰਾਂ 'ਚ। ਸਭ ਤੋਂ ਪਹਿਲ ਤੇ ਸਿੰਕਰੋਮੈਸ਼, ਫਿਰ ਕਨਸਟੈਂਟ ਮੈਸ਼। ਸਿੰਕਰੋਮੈਸ਼ ਸਭ ਤੋਂ ਵਧੀਆ, ਦੂਜੇ ਨੰਬਰ ਤੇ ਕਨਸਟੈਂਟ ਮੈਸ਼, ਤੀਜੇ ਤੇ ਸਲਾਈਡਿੰਗ ਮੈਸ਼। ਸਲਾਈਡਿੰਗ ਮੈਸ਼ ਬਹੁਤ ਹੀ ਪੁਰਾਣੀ ਟੈਕਨੋਲੋਜੀ ਹੈ, 1970 72 ਦੀ ਟੈਕਨੋਲੋਜੀ ਆ। ਤੇ ਨਾ ਇਹੀ ਤਿੰਨ ਟੈਕਨੋਲੋਜੀਆਂ, ਮਤਲਬ ਗੇਅਰ ਬਾਕਸ ਦੇ ਟਾਈਪਸ ਅੱਜ ਕੱਲ੍ਹ ਟਰੈਕਟਰਾਂ 'ਚ ਆ ਰਹੇ ਨੇ। ਤੇ ਇਹਨਾਂ ਦੀ ਕੰਪਲੀਟ ਡਿਟੇਲ ਆਪਾਂ ਕੋਈ ਹੋਰ ਵੀਡੀਓ 'ਚ ਗੱਲ ਕਰ ਲਾਂਗੇ ਵੀ ਕੀ ਹੁੰਦਾ, ਕਿਵੇਂ ਹੁੰਦਾ। ਪਰ ਇਹ ਆਪਾਂ ਦਿਮਾਗ 'ਚ ਰੱਖਣਾ ਵੀ ਸਿੰਕਰੋਮੈਸ਼ ਸਭ ਤੋਂ ਵਧੀਆ, ਦੂਜੇ ਤੇ ਕਨਸਟੈਂਟ ਮੈਸ਼, ਤੀਜੇ ਤੇ ਸਲਾਈਡਿੰਗ ਮੈਸ਼। ਤੇ ਇਹ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਆ, ਲੋਕ ਨਹੀਂ ਦਿੰਦੇ। ਗੇਅਰਾਂ ਦੇ ਨੰਬਰ ਬਹੁਤ ਇੰਪੋਰਟੈਂਟ ਨੇ। ਮੈਂ ਕਹਿੰਦਾ ਜਿੰਨੀਆਂ ਵੱਧ ਸਪੀਡਾਂ ਓਨਾ ਟਰੈਕਟਰ ਵਧੀਆ। ਇੰਜਣ ਤੋਂ ਬਾਅਦ ਦੂਜੇ ਨੰਬਰ 'ਤੇ ਗੇਅਰਾਂ ਦੀਆਂ ਸਪੀਡਾਂ ਆਉਂਦੀਆਂ, ਪਰ ਇੱਕ ਟੈਕਨੋਲੋਜੀ ਵੀ ਬਹੁਤ ਇੰਪੋਰਟੈਂਟ ਚੀਜ਼ ਆ ਜਿਹੜੀ ਆਪਾਂ ਨੂੰ ਕੰਸੀਡਰੇਸ਼ਨ 'ਚ ਕਰਨੀ ਚਾਹੀਦੀ ਹੈ। ਕਿਉਂਕਿ ਜਿਵੇਂ ਹੁਣ ਜੇ ਆਪਾਂ ਸਿੰਕਰੋਮੈਸ਼ ਦੀ ਗੱਲ ਕਰੀਏ, ਬਾਕੀ ਦੋਨਾਂ ਨਾਲੋਂ ਇਹਦੇ 'ਚ ਬਹੁਤ ਹੀ ਘੱਟ ਵੀਅਰ ਐਂਡ ਟੀਅਰ ਹੋਊ, ਬਹੁਤ ਘੱਟ ਵਾਈਬ੍ਰੇਸ਼ਨ ਹੋਊ, ਬਹੁਤ ਘੱਟ ਸਾਊਂਡ ਹੋਊ, ਰਿਪੇਅਰ ਬਹੁਤ ਘੱਟ ਹੋਊਗੀ, ਹੈ ਨਾ, ਐਂ ਸਮੂਥ ਪੈਣਗੇ। ਜੇ ਕਨਸਟੈਂਟ ਮੈਸ਼ ਦੀ ਗੱਲ ਕਰੀਏ, ਉਦੋਂ ਥੋੜ੍ਹਾ ਜਿਹਾ ਮਾੜਾ ਹੈਗਾ, ਹੈ ਨਾ, ਤੇ ਸਲਾਈਡਿੰਗ ਮੈਸ਼ ਸਭ ਤੋਂ ਮਾੜਾ ਹੈਗਾ। ਤੇ ਹੁਣ ਜੇ ਆਪਾਂ ਇਹਨਾਂ 'ਚ ਗੱਲ ਕਰੀਏ ਤਾਂ ਸਭ ਤੋਂ ਵਧੀਆ ਗੇਅਰ ਬਾਕਸ ਆ ਰਿਹਾ ਅੱਜ ਫਾਰਮ ਟਰੈਕ 60 ਵਰਲਡ ਮੈਕਸ 'ਚ, ਇਹਦੇ 'ਚ ਫੁੱਲੀ ਸਿੰਕਰੋਮੈਸ਼ ਹੈ। ਜੋ ਪੁਰਾਣਾ ਪਾਵਰ ਮੈਕਸ ਉਹਦੇ 'ਚ ਕਨਸਟੈਂਟ ਮੈਸ਼ ਸੀ, ਇਹ 'ਚ ਨਵੇਂ 'ਚ ਫੁੱਲੀ ਸਿੰਕਰੋਮੈਸ਼ ਆ ਰਿਹਾ। ਤੇ ਇੱਕ ਆਪਣੇ ਕੋਲੇ ਫੁੱਲੀ ਸਿੰਕਰੋਮੈਸ਼ ਆ ਰਿਹਾ ਹੈਗਾ deutzfahr 'ਚ, ਠੀਕ ਹੈ ਨਾ। ਤੇ ਫਿਰ ਪਾਰਸ਼ੀਅਲ ਸਿੰਕਰੋਮੈਸ਼ ਮਹਿੰਦਰਾ 'ਚ ਥੋੜ੍ਹਾ ਜਿਹਾ ਮਾੜਾ ਹੁੰਦਾ। ਪਾਰਸ਼ੀਅਲ ਸਿੰਕਰੋਮੈਸ਼ ਕਈ ਵਾਰੀ ਕੀ ਹੁੰਦਾ ਨਾ, ਦੋ ਤਿੰਨ ਗੇਅਰ ਜੋ ਹੁੰਦੇ ਆ ਜਾਂ ਚੇਂਜਰ ਹੁੰਦਾ, ਸਿੰਕਰੋਮੈਸ਼ ਹੁੰਦਾ ਹੈਗਾ, ਜਿਹ 'ਚ ਸਿੰਕਰੋਨਾਈਜ਼ਰ ਲੱਗਿਆ ਹੁੰਦਾ, ਸਪੀਡ ਮਿਲਾ ਕੇ ਹਰ ਵਕਤ ਸਪੀਡ ਕਨਸਟੈਂਟ ਰਹਿ ਕੇ ਗੇਅਰ ਬਦਲਿਆ ਜਾਂਦਾ। ਤੇ ਬਾਕੀ ਦੋ ਚਾਰ ਗੇਅਰਾਂ 'ਤੇ ਸਿੰਕਰੋਨਾਈਜ਼ਰ ਨਹੀਂ ਲੱਗਿਆ ਹੁੰਦਾ, ਉਸ ਤਰੀਕੇ ਨਾਲ ਆਪਾਂ ਪਾਰਸ਼ੀਅਲ ਸਿੰਕਰੋਮੈਸ਼ ਕਹਿ ਸਕਦੇ ਹਾਂ। ਤੇ ਅੱਜ ਤੇ ਮਹਿੰਦਰਾ 605 ਹੈ ਆਪਣਾ ਨੋਵੋ। ਨੋਵੋ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇੱਕ ਦੋਵਾਂ johndeere 5210 ਤੇ newholland 3630 ਚ ਕਨਸਟੈਂਟ ਮੈਸ਼ ਆ ਰਹੀ ਹੈ। ਤੇ ਜੋ ਆਪਣੇ ਕੋਲੇ ਦੇਖ ਜਿਹੜੀ johndeere ਵਾਲੇ ਇਹਨਾਂ ਨਾਲ ਜਿਹੜਾ ਕਨਸਟੈਂਟ ਮੈਸ਼ ਆ, ਇਹਨੂੰ ਕਾਲਰ ਸ਼ਿਫਟ ਵੀ ਕਹਿ ਦਿੰਦੇ ਆ। ਤੇ ਇੱਕ ਬਸ ਨਾਂ ਹੀ ਅੱਡ ਹੈ, ਟਰਮੀਨੋਲੋਜੀ ਅੱਡ ਹੈ, ਟੈਕਨੋਲੋਜੀ ਮਕੈਨਿਜ਼ਮ ਸੇਮ ਹੈ, ਕਾਲਰ ਸ਼ਿਫਟ ਕਨਸਟੈਂਟ ਮੈਸ਼ ਹੀ ਆ। ਤੇ ਸਭ ਤੋਂ ਮਾੜਾ ਗੇਅਰ ਬਾਕਸ ਆ ਰਿਹਾ ਸਵਰਾਜ 855 ਚ। ਦੇਖੋ ਹੋਰ ਸਭ ਤੋਂ ਵਧੀਆ ਪਰਫੋਰਮ ਕੀਤਾ ਸਵਰਾਜ 855 ਨੇ, ਇੱਕ ਵੈਲ ਬੈਲੈਂਸਡ ਟਰੈਕਟਰ ਹੈ। ਪਰ ਇਸ ਚੀਜ਼ 'ਤੇ ਵੀ ਧਿਆਨ ਦੇਣਾ ਚਾਹੀਦਾ ਵੀ ਪਾਰਸ਼ੀਅਲ ਕਨਸਟੈਂਟ ਮੈਸ਼ ਜਾਂ ਕਹਿ ਲਈਏ ਸਲਾਈਡਿੰਗ ਮੈਸ਼ ਹੀ ਚੱਲ ਰਿਹਾ, ਇਹਨਾਂ ਨੂੰ ਘੱਟੋ ਘੱਟ ਕਨਸਟੈਂਟ ਮੈਸ਼ ਦੇਣਾ ਚਾਹੀਦਾ ਹੈਗਾ। ਤੇ ਇਹ ਆਪਾਂ ਅੱਜ ਸਾਰੀ ਗੱਲ ਕੀਤੀ ਹੈ ਜੀ। ਤੇ ਇੱਕ ਗੱਲ ਹੋਰ, ਦੋ ਚਾਰ ਯੂਨੀਕ ਫੀਚਰਾਂ ਦੀ ਗੱਲ ਕਰ ਲੈਂਦੇ ਹਾਂ ਆਪਾਂ ਵੀ ਜਿਹੜੇ ਅਲੱਗ-ਅਲੱਗ, ਕੋਈ ਆਪਾਂ ਬਾਹਲਾ ਡਿਟੇਲ 'ਚ ਨਹੀਂ ਕਰਦੇ, ਬਸ 1-2 ਮਿੰਟ 'ਚ ਗੱਲ ਕਰਦੇ ਨੇ ਵੀ ਜਿਹੜੇ ਇੱਕ ਟਰੈਕਟਰ 'ਚ ਲੈਦੇ ਫੀਚਰ ਆ ਰਹੇ ਨੇ। ਹੁਣ ਜਿਵੇਂ ਗੱਲ ਕਰੀਏ ਆਪਾਂ ਜੌਂਡੀਅਰ ਦੀ, ਜੌਂਡੀਅਰ 'ਚ ਜੋ ਫੀਚਰ ਇੱਕ ਦੋ ਲੈਦੇ ਨੇ ਜਿਹੜੇ ਹੋਰ ਕਿਸੇ ਟਰੈਕਟਰ 'ਚ ਨਹੀਂ ਆਉਂਦੇ, ਜਿਵੇਂ EQRL ਜੋ ਬਟਨਾਂ 'ਤੇ ਲਿਫਟ ਕੰਟਰੋਲ ਹੁੰਦੀ ਹੈ, ਉਹ ਇਸ ਸੈਗਮੈਂਟ 'ਚ ਇਕੱਲਾ ਜੌਂਡੀਅਰ ਪ੍ਰੋਵਾਈਡ ਕਰਦਾ ਹੈਗਾ, ਹੈ ਨਾ। ਅਤੇ ਬਾਕੀ ਜੇ ਗੱਲ ਕਰੀਏ ਆਪਾਂ ਜਿਵੇਂ ਡਿਊਜ਼ ਫਾਰ ਦੀ, ਡਿਊਜ਼ ਫਾਰ 'ਚ ਜਿਵੇਂ ਜੇ ਆਪਾਂ 4x4 'ਚ ਡਿਊਜ਼ ਫਾਰ ਲੈਂਦੇ ਹਾਂ ਤਾਂ ਚਾਰੇ ਦੇ ਚਾਰੇ ਬ੍ਰੇਕ ਲੱਗਦੇ ਨੇ, ਹੈ ਨਾ, ਉਹ ਚੀਜ਼ ਅਲੱਗ ਹੈਗੀ ਦੂਜੇ ਸਾਰੇ ਟਰੈਕਟਰਾਂ ਨਾਲੋਂ, ਐਕਸਟਰਾ ਫੀਚਰ ਹੈ। ਬਾਕੀ ਜੇ ਵਨ ਟੱਚ ਲਿਫਟ ਡਾਊਨ ਦੀ ਗੱਲ ਕਰੀਏ, ਵਨ ਟੱਚ ਅਪ ਡਾਊਨ, ਮਤਲਬ ਜਿਵੇਂ ਜੌਂਡੀਅਰ 'ਚ ਇਲੈਕਟ੍ਰੀਕਲ ਹੈ, mechanical one touch up down ਆਉਂਦਾ, ਉਹ ਸਾਰੇ ਟਰੈਕਟਰਾਂ 'ਚ ਆਉਂਦਾ, ਇਕੱਲੇ ਸਵਰਾਜ 855 ਨੂੰ ਛੱਡ ਕੇ ਬਾਕੀ ਸਾਰੇ ਪ੍ਰੋਵਾਈਡ ਕਰ ਰਹੇ ਨੇ। ਅਤੇ ਇਹ ਵੀ ਸਵਰਾਜ 855 ਨੂੰ ਜ਼ਰੂਰਤ ਨਹੀਂ ਚਾਹੀਦੀ, ਇਹਨਾਂ ਦੇ 69 ਅਤੇ 63 'ਚ ਆਉਂਦੀ ਹੈ one touch lift up down, ਉਹਨਾਂ 'ਚ ਸਿੰਕਰੋਮੈਸ਼ ਗੇਅਰ ਬਾਕਸ ਵੀ ਆਉਂਦਾ, ਤਾਂ ਉਹ ਬਹੁਤ ਪਰਫੈਕਟ ਕੰਬੀਨੇਸ਼ਨ ਨੇ, ਬਹੁਤ ਵਧੀਆ ਟਰੈਕਟਰ ਨੇ। 855 ਇੱਕ ਦੋ ਘਾਟਾਂ ਜ਼ਰੂਰ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਅਤੇ ਜਿਵੇਂ ਆਪਾਂ ਫਾਰਮ ਟਰੱਕ 'ਚ ਗੱਲ ਕਰੀਏ ਤਾਂ ਇਹਦੇ 'ਚ ਹਾਈਡਰੋਲਿਕ ਆਇਲ ਕੂਲਰ ਆਉਂਦਾ ਗਾ, ਇਹ ਹੋਰ ਕਿਸੇ 'ਚ ਨਹੀਂ ਆਉਂਦਾ ਮੈਨੂੰ ਜਿੱਥੋਂ ਤੱਕ ਲੱਗਦਾ ਹੈਗਾ। ਹਾਂ, ਇੱਕ ਜੌਂਡੀਅਰ 'ਚ ਪਾਵਰ ਸਟੀਅਰਿੰਗ ਕੂਲਰ ਆਉਂਦਾ, ਉਹ ਹੋਰ ਕਿਸੇ 'ਚ ਨਹੀਂ ਆਉਂਦਾ ਹੈਗਾ, ਹੈ ਨਾ। ਉਹਦੇ ਨਾਲ ਪਾਵਰ ਸਟੀਅਰਿੰਗ ਦਾ ਤੇਲ ਠੰਡਾ ਰਹਿੰਦਾ ਅਤੇ ਵੀਅਰ ਐਂਡ ਟੀਅਰ ਘੱਟ ਹੁੰਦੀ ਹੈਗੀ। ਅਤੇ ਇਹ ਤਿੰਨ ਚਾਰ ਜੋ ਯੂਨੀਕ ਫੀਚਰ ਨੇ, ਜੇ ਇੱਕ ਟਰੈਕਟਰ 'ਚ ਹੈ ਨਹੀਂ, ਦੂਜੇ 'ਚ, ਦੂਜਿਆਂ 'ਚ ਹੈ ਨਹੀਂ ਗੇ। ਅਤੇ ਇਹੀ ਗੱਲ ਸੀ, ਅੱਜ ਆਪਾਂ ਵੀਡੀਓ 'ਚ ਇਹੀ ਗੱਲਾਂ ਡਿਸਕਸ ਕਰਨੀਆਂ ਸੀ। ਅਤੇ ਸਾਰੀ ਸਰੋਤਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੇ ਚੈਨਲ ਦਾ ਕੰਟੈਂਟ ਵਧੀਆ ਲੱਗਦਾ ਹੈ, ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।